ਫਗਵਾੜਾ ਵਿਖੇ ਕਾਰ ਮਾਲਕ ਅਤੇ ਡਰਾਈਵਰ ਦੀ ਹੋਈ ਮਾਮੂਲੀ ਤਕਰਾਰ ਤੋਂ ਬਾਅਦ ਦੋਨੋਂ ਵਿਅਕਤੀ ਹੋ ਗਏ ਹੱਥੋਂ ਪਾਈ, ਇੱਕ ਦੂਸਰੇ ਨੇ ਮਾਰੀਆਂ ਗੰਭੀਰ ਸੱਟਾਂ, ਦੋਵੇਂ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਹੋਏ ਦਾਖਲ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਪ੍ਰਿੰਸ ਰਾਏ ਜੀ।
ਕਿੱਥੇ ਰਹਿਣ ਵਾਲੇ ਆ?
ਪਲਾਹੀ ਰੋਡ, ਅਵਤਾਰ ਨਗਰ ਦੇ ਰਹਿਣ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਅੱਜ?
ਮਾਮਲਾ ਇਹ ਹੈ ਜੀ, ਕੱਲ੍ਹ ਮੈਂ ਗੱਡੀ ਚਲਾਉਂਦਾ, ਮੈਂ ਡਰਾਈਵਰ ਹਾਂ। ਕੱਲ੍ਹ ਮੈਂ ਦਿੱਲੀ ਜਾਂਦਾ ਸੀਗਾ ਰਾਤ ਨੂੰ, ਠੀਕ ਹੈ ਜੀ। ਉੱਥੇ ਰਸਤੇ 'ਚ ਬੈਰੀਗੇਡ ਸੀਗਾ, ਗੱਡੀ 'ਚ ਮਾੜੀ ਜਿਹੀ ਲੱਗ ਗਈ ਆ ਅਤੇ ਉਸ ਤੋਂ ਬਾਅਦ ਕੁਛ ਨਹੀਂ ਕਿਹਾ, ਕਹਿੰਦੇ ਠੀਕ ਹੈ ਜਾਓ ਗੇੜਾ ਲਾਓ, ਮਾਲਕ ਕਹਿੰਦਾ ਜੀ ਮੇਰਾ। ਮੈਂ ਚੱਲ ਗਿਆ ਜੀ। ਫਿਰ ਵਾਪਸੀ ਆਉਂਦਾ ਜੀ ਕੱਲ੍ਹ ਸ਼ਾਮੀ, ਮੈਨੂੰ ਇੰਨੀਆਂ ਗੰਦੀਆਂ ਗੰਦੀਆਂ ਪਹਿਲਾਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਜਦੋਂ ਮੈਂ ਘਰ ਆ ਗਿਆ ਕੱਲ੍ਹ ਰਾਤੀ, ਮੈਂ ਕਿਹਾ ਚਾਬੀ ਫੜ ਲਓ, ਕਹਿੰਦਾ ਨਹੀਂ ਘਰ ਲੈ ਜਾ ਆਪਣੇ ਗੱਡੀ। ਮੈਂ ਲੈ ਆਇਆ ਗੱਡੀ ਘਰ ਆਪਣੇ, ਠੀਕ ਹੈ। ਗੱਡੀ ਘਰ ਖੜ੍ਹੀ ਅਤੇ ਮੈਨੂੰ ਸਵੇਰੇ ਆਇਆ, ਮੈਂ ਹਾਲੇ ਉੱਠ ਕੇ ਗਿਆ ਹੀ ਸੀਗਾ ਜੀ, ਅਤੇ ਇਹਨੇ ਮੈਨੂੰ ਪਹਿਲਾਂ ਕਹਿੰਦਾ ਤੂੰ ਗਲਤ ਬੋਲਿਆ। ਮੈਂ ਕਿਹਾ ਭਾਅ ਜੀ ਮੈਂ ਗਲਤ ਨਹੀਂ ਬੋਲਿਆ, ਤੁਸੀਂ ਗਲਤ ਬੋਲਦੇ ਆ। ਮਾਲਕ ਮੇਰਾ ਕਹਿੰਦਾ ਜੀ। ਉਹਦਾ ਨਾਮ ਜਗਦੀਸ਼ ਸਿੰਘ ਹੈ ਜੀ।
ਤੁਹਾਡੇ ਮਾਲਕ ਦਾ ਨਾਂ ਕੀ ਹੈ? ਕਿੱਥੇ ਦਾ ਰਹਿਣ ਵਾਲਾ?
ਇੱਥੇ ਪ੍ਰੀਤਮ ਨਗਰ ਪਲਾਹੀ ਰੋਡ ਦਾ ਰਹਿਣ ਵਾਲਾ ਜੀ ਉਹ।
ਗੱਡੀ ਤੁਸੀਂ ਉਹਦੀ ਚਲਾਉਂਦੇ ਆ?
ਹਾਂਜੀ, ਉਹਨਾਂ ਦੇ। ਉਹ 4-5 ਮਹੀਨੇ ਹੋਏ ਹਾਲੇ ਤਾਂ ਚਲਾਉਂਦੇ ਹੋਏ।
ਕਿੰਨੇ ਸਮੇਂ ਤੋਂ ਚਲਾ ਰਹੇ ਜੀ? ਅੱਛਾ ਜੀ।
ਠੀਕ ਹੈ ਜੀ। ਅਤੇ ਗੱਡੀ ਆਰਟੀਕਾ ਸੀਗੀ ਜੀ, ਪਰਮਿਟ ਵਾਲੀ ਗੱਡੀ ਸੀ।
ਗੱਡੀ ਕਿਹੜੀ ਸੀਗੀ? ਠੀਕ ਆ। ਤੁਸੀਂ ਗੱਡੀ ਸਵਾਰੀ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਠੀਕ ਹੈ ਜੀ। ਸਵਾਰੀ ਲੈ ਕੇ ਵੀ ਜਾ ਰਿਹਾ ਸੀ ਔਰ ਵਾਪਸ ਵੀ ਆ ਰਿਹਾ ਸੀਗਾ।
ਵਾਪਸ ਆਉਂਦੇ ਹੋਇਆ ਇਹ ਹਾਦਸਾ?
ਹਾਂਜੀ, ਹੋਇਆ ਮਾੜਾ ਜਿਹਾ ਉਹ 'ਤੇ ਲੱਗਾ ਫੈਂਡਰ 'ਤੇ, ਗੱਡੀ 'ਤੇ ਲੱਗੀ ਹੈ, ਥੋੜ੍ਹਾ ਜਿਹਾ ਲੱਗਾ। ਮੈਂ ਕਿਹਾ ਚੱਲ, ਮੈਂ ਸੋਚਿਆ ਮੈਂ ਸਹੀ ਵੀ ਕਰਾ ਦੂੰਗਾ, ਪਰ ਇਹਨੇ ਸਵੇਰੇ ਜਦੋਂ ਮੈਂ ਗਿਆ ਇਹਨੂੰ ਮਿਲਣ, ਇਹ ਮੈਨੂੰ ਹੱਥੋਂ ਪਾਈ ਹੋ ਗਿਆ, ਪਤਾ ਨਹੀਂ ਕੀ ਮੇਰੇ ਮਾਰੀਆਂ ਵੀ ਇਹਨੇ ਅਤੇ ਗਾਲਾਂ ਗੁਲਾਂ ਵੀ ਮੇਰੇ ਘਰ ਦੇ ਬਾਹਰ ਖੜ੍ਹ ਕੇ ਗਾਲਾਂ ਵੀ ਬਹੁਤ ਗੰਦੀਆਂ ਗੰਦੀਆਂ ਕੱਢਦਾ ਸੀਗਾ। ਹਾਂਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਨ ਲੱਗੇ ਹਾਂ ਜੀ ਸ਼ਿਕਾਇਤ।
ਠੀਕ। ਆਪਣਾ?
ਜਗਦੀਸ਼ ਸਿੰਘ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਲੋਕਲ ਫਗਵਾੜੇ ਦਾ ਹੀ ਜੀ।
ਅਤੇ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇੱਦਾਂ ਜੀ, ਇਹ ਮੇਰੇ ਕੋਲ ਡਰਾਈਵਰ ਸੀਗਾ ਜੀ, ਮੈਂ ਇਹਨੂੰ ਭੇਜਿਆ ਦਿੱਲੀ ਅਤੇ ਉੱਥੇ ਜਾ ਕੇ ਜੀ ਮੈਂ ਗਾਲੀ ਗਲੋਚ ਹੋ ਗਿਆ। ਮੈਂ ਇਹਨੂੰ ਕਿਹਾ ਪੁੱਛਿਆ ਵੀ ਤੂੰ ਗੱਡੀ ਕਿੱਦਾਂ ਗੱਡੀ ਮਾਰੀ ਕੱਲ੍ਹ ਇਹਨੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗੱਡੀ ਕਿੱਦਾਂ ਮਾਰੀ, ਅਤੇ ਮੇਰੇ ਨਾਲ ਗਾਲੀ ਗਲੋਚ ਕੱਲ੍ਹ ਵੀ ਕੀਤੀ ਅਤੇ ਵਾਪਸ ਆ ਕੇ ਇੱਥੇ ਘਰ ਆ ਗਿਆ। ਮੈਂ ਸਵੇਰੇ ਇਹਨੂੰ ਪੁੱਛਿਆ, ਮੈਂ ਇਹਦੇ ਗਿਆ ਘਰ ਗਿਆ, ਜਦੋਂ ਘਰ ਦੇ ਮੂਹਰੇ ਖੜ੍ਹਾ ਅਤੇ ਮੈਂ ਪੁੱਛਿਆ ਵੀ ਇਹ ਗੱਡੀ ਕਿੱਦਾਂ ਮਾਰੀ ਹੈ, ਅਤੇ ਮੇਰੇ ਨਾਲ ਗਾਲੀ ਗਲੋਚ, ਇਹਨਾਂ ਦੀ ਮਾਂ ਵੀ ਸੀ ਨਾਲ, ਮੇਰੇ ਹੱਥੋਂ ਪਾਈ ਹੋ ਗਿਆ। ਇਹਦਾ ਨਾਂ
ਅਤੇ ਤੁਹਾਡੇ ਤੋਂ ਕਿੰਨੇ ਸਮੇਂ ਤੋਂ ਕਰ ਰਿਹਾ ਸੀ ਕੰਮ ਇਹ?
ਇਹ 3 ਕੁ ਮਹੀਨੇ ਤੋਂ ਪਹਿਲਾਂ ਵੀ ਦਾਰੂ ਦੂਰੂ ਪੀਂਦਾ, ਨਸ਼ਾ ਨੁਸ਼ਾ ਕਰਦਾ। ਇਹਨੂੰ ਮੈਂ ਰੋਕੀ ਜਾਂਦਾ ਵੀ ਫੋਨ ਨਾ ਕਰਿਆ ਕਰ, ਇਹ ਸਾਰੇ ਐਟ ਅ ਟਾਈਮ ਉਹ ਕੰਮ ਕਰਦਾ ਹੈ।
ਅਤੇ ਗੇੜੇ 'ਤੇ ਗਿਆ ਸੀਗਾ?
ਗੇੜੇ 'ਤੇ ਗਿਆ ਸੀ।
ਕਿੱਥੇ ਗਿਆ ਸੀ ਗੇੜਾ ਲੈ ਕੇ?
ਦਿੱਲੀ ਗਿਆ ਸੀ। ਇਹਦੇ ਕੋਲ ਦੋ ਗੇੜਿਆਂ ਦੇ ਪੈਸੇ ਆ ਅਤੇ ਮੇਰਾ 20,000 ਗੱਡੀ ਦੇ ਪੈਸੇ ਸੀ, ਇੱਕ ਚੈਨੀ ਸੀਗੀ।
ਹਾਂਜੀ। ਅੱਛਾ ਜੀ।
ਹਾਂਜੀ, ਇਹਨੂੰ ਮੈਂ ਕਿਹਾ ਗੱਡੀ, ਮੈਂ ਕਿਹਾ ਤੂੰ ਆ ਜਾ ਘਰ ਨੂੰ, ਗੱਡੀ ਦਿਖਾ ਕਿੱਥੇ ਆ। ਜਦ ਨੂੰ ਮੈਂ ਗੱਲ ਕੀਤੀ ਤਾਂ ਇਹ ਮੇਰੇ ਗਲਾਈ ਹੱਥੋਂ ਪਾਈ ਹੋ ਗਿਆ।
ਅਤੇ ਪੁਲਿਸ ਮਾਮਲੇ 'ਚ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਆ ਜੀ ਹੁਣ।
ਹੈਂ?
ਕੀਤੀ ਆ ਜੀ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਆਉਣ ਲੱਗੀ ਪੁਲਿਸ, ਕਹਿੰਦੇ ਆਉਣੀ ਆ, MRI ਕਟਾਉਣ ਲੱਗੇ ਆ ਜੀ।
ਆਪਣਾ?
ਚੰਦਰਾਵਤੀ ਦੇਵੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਪਲਾਹੀ ਰੋਡ ਰਹਿੰਦੇ ਆ।
ਹਾਂ, ਕੀ ਮਾਮਲਾ ਕੀ ਸਾਰਾ ਜਿਹੜਾ ਇਹ ਸਿਵਲ ਹਸਪੀਟਲ 'ਚ ਆਏ ਆ ਅੱਜ?
ਮਾਮਲਾ ਪਤਾ ਨਹੀਂ ਇਹਨਾਂ ਦੇ ਆਪਸ 'ਚ ਪਹਿਲੇ ਜੋ ਹੋਇਆ ਹੋਊਗਾ, ਗੱਡੀ ਜ਼ਿਆਦਾ ਨਹੀਂ ਲੱਗੀ ਆ, ਥੋੜ੍ਹੀ ਲੱਗੀ ਆ ਹੈ ਨਾ। ਅਤੇ ਇਹ ਮੈਂ ਜੋਬ 'ਤੇ ਚੱਲੀ ਸੀਗੀ, ਫੈਕਟਰੀ ਲੱਗੀ ਆ, ਅਤੇ ਆਈ ਉੱਤਰ ਕੇ ਅਤੇ ਕਿਸੇ ਬੰਦੇ ਨਾਲ ਗੱਲ ਕਰਦਾ ਸੀ। ਜਦੋਂ ਮੈਂ ਆਈ ਹਾਂ ਤਾਂ ਮੈਨੂੰ ਉਹੀ ਬੰਦੇ ਨੇ ਪੁੱਛਿਆ, ਇਹਨੇ ਕੁਛ ਨਹੀਂ ਪੁੱਛਿਆ, ਉਹਨੇ ਹੀ ਪੁੱਛਿਆ ਕਿ ਪ੍ਰਿੰਸ ਕਿੱਥੇ?
ਮੈਂ ਕਿਹਾ ਮੈਂ ਸੁੱਤਾ ਪਿਆ, ਕਹਿੰਦਾ ਉਠਾਇਓ ਮਾੜੀ ਜਿਹੀ। ਮੈਂ ਗਈ ਤਾਂ ਉਠਾ ਕੇ ਇਹਨੂੰ ਭੇਜਤਾ। ਭੇਜ ਕੇ ਤੇ ਮੈਂ ਇਹ ਉਤਰਨ ਤੋਂ ਪਹਿਲੇ ਹੀ ਮੈਂ ਉਤਰ ਕੇ ਆ ਗਈ ਸੀਗੀ ਬਾਂਸਲ ਦੁਕਾਨ ਦੇ ਮੂਹਰੇ, ਹੈ ਨਾ। ਜਦ ਤੱਕ ਇਹ ਉਤਰਿਆ ਅਤੇ ਆਇਆ ਤੇ ਇਹਨੇ ਫਟਾਫਟ ਇਹਦਾ ਕਾਲਰ ਫੜ ਕੇ ਇਹਨੂੰ ਕੁੱਟਣ ਲੱਗ ਪਿਆ। ਕੁੱਟ ਕੇ ਇਹਨੂੰ ਧਨੀ ਰਾਮ ਦੇ ਨਰਸਰੀ ਕੋਲ ਪੈਂਦੀ ਆ, ਉੱਥੇ ਸੁੱਟਤਾ। ਪਤਾ ਨਹੀਂ ਕੀ ਚੀਜ਼ ਮਾਰਿਆ, ਕੋਈ ਚੀਜ਼ ਲੈ ਕੇ ਆਇਆ ਸੀਗਾ, ਹੈ ਨਾ, ਮਾਰ ਕੇ ਸੁੱਟਤਾ।
ਕਿਹਨੇ ਮਾਰਿਆ?
ਉਹ ਬੰਦੇ ਨੇ, ਜਿਹੜਾ ਮਾਲਕ ਆ।
ਕੀ ਨਾਮ? ਕੀ ਨਾਮ ਉਹਦਾ ਪਤਾ ਕੁਛ?
ਉਹ ਮੈਨੂੰ ਨਹੀਂ, ਨਾਂ ਨਹੀਂ ਪਤਾ ਆ, ਪਰ ਉਹਦਾ ਮਾਲਕ ਆ, ਹੈ ਨਾ, ਗੱਡੀ ਦਾ। ਅੱਛਾ, ਮਾਰ ਕੇ ਸੁੱਟਤਾ। ਫਿਰ ਮੈਨੂੰ ਤੀਜੇ ਬੰਦੇ ਨੇ ਫੋਨ ਕੀਤੀ, ਉਹ ਜਨਾਨੀ ਲੇਡੀਜ਼ ਨੇ, ਕਹਿੰਦੀ ਕਿ ਪ੍ਰਿੰਸ ਮੰਮੀ ਇੱਦਾਂ ਇੱਦਾਂ ਕਰਕੇ ਪ੍ਰਿੰਸ ਨੂੰ ਨਰਸਰੀ 'ਚ ਮਾਰ ਕੇ ਸੁੱਟਤਾ। ਮੈਂ ਫਟਾਫਟ ਇੱਥੋਂ ਗਈ ਅਤੇ ਜਾ ਕੇ ਦੇਖਿਆ ਤਾਂ ਮੇਰਾ ਮੁੰਡਾ ਮਰਿਆ ਵਾਂਗੂ ਲੰਮਾ ਪਿਆ ਸੀਗਾ, ਬੇਹੋਸ਼ ਹੋਇਆ ਸੀ। ਮੈਂ ਚੱਕ ਕੇ ਜਦੋਂ ਮੈਂ ਗਈ ਆ, ਮੈਂ ਕਿਹਾ ਪੁੱਛਿਆ, ਮੈਂ ਮੁੰਡੇ ਨੂੰ ਨਹੀਂ ਦੇਖਿਆ, ਮੈਂ ਪੁੱਛਿਆ ਕੀ ਹੋਇਆ। ਮੇਰੇ ਸਾਹਮਣੇ ਮੈਨੂੰ ਹੀ ਇੰਨਾ ਗੰਦੀ ਗੰਦੀ ਇਸ ਬੰਦੇ ਨੇ ਗਾਲ ਕੱਢੀ ਕਿ ਮੈਂ ਕਹਿ ਨਹੀਂ ਸਕਦੀ ਹਾਂ। ਹੈਂ, ਪੰਜਾਬੀ ਹੋਣ ਦਾ ਇਹੀ ਮਤਲਬ ਹੈਗਾ ਕਿ ਤੁਸੀਂ ਇੰਨੇ ਗੰਦੇ ਗੰਦੇ ਬੰਦੇ ਨਾਲ ਗਾਲ ਕੱਢਦੇ ਆ ਤੁਸੀਂ? ਜਨਾਨੀਆਂ ਦਾ ਕੋਈ ਇੱਜ਼ਤ ਨਹੀਂ? ਇਹਦੇ ਮਾਂ ਭੈਣ ਹੈ ਨਹੀਂ ਇਹਦੀ ਘਰ ਵਾਲੀ?
ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਉੱਥੇ?
ਇਹ 4-5 ਹੀ ਮਹੀਨਾ ਹੋਇਆ, 4 ਕੁ ਮਹੀਨਾ ਹੋਇਆ ਕੰਮ ਕਰਦੇ ਨੂੰ, ਹੈ ਨਾ।
ਅੱਛਾ ਜੀ।
ਇਹ ਬੰਦਾ ਇੰਨਾ ਗੰਦਾ ਹੈ ਨਾ, ਮੈਂ ਕੁਛ ਕਹਿ ਨਹੀਂ ਸਕਦੀ ਹਾਂ। ਇੰਨਾ ਗੰਦੀ ਗੰਦੀ ਅੱਜ ਮੈਨੂੰ ਗਾਲ ਕੱਢੀ ਹੈ। ਜਿਹੜੇ ਮੇਰੇ ਘਰ ਵਾਲੇ ਨੇ ਅੱਜ ਤੱਕ ਮੈਨੂੰ ਨਹੀਂ ਕੁਛ ਕਿਹਾ, ਉਹਨਾਂ ਇਹ ਗਾਲ ਕੱਢੀ ਆ ਮੈਨੂੰ, ਹੈ ਨਾ। ਇਹ ਇੰਨਾ ਗੰਦਾ ਆ ਬੰਦਾ।
ਪੁਲਿਸ ਮਾਮਲੇ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹੈਂ?
ਪੁਲਿਸ ਨੂੰ ਜਾਣਕਾਰੀ ਦਿੱਤੀ?
ਹਜੇ ਨਹੀਂ ਦਿੱਤੀ ਆ, ਪਰ ਹੁਣ ਪਰਚਾ, ਮੈਂ ਤਾਂ ਕਹਿੰਦੀ ਆ ਕਿ ਪੁਲਿਸ ਮੇਰੇ ਉਹ ਦੁਆਵਾ ਸਵੀਕਾਰ ਕਰੇ, ਇਹਦਾ ਫੈਸਲਾ ਕਰੇ। ਹੈਂ, ਇਹ ਝੂਠੀਆਂ ਸੱਚੀਆਂ ਗੱਲਾਂ ਬਣਾਉਂਦਾ ਇੰਨਾ ਬੰਦਾ ਕਿ ਹੱਦ ਤੋਂ ਜ਼ਿਆਦਾ।
ਮਾਮਲਾ ਕੀ ਇੱਕ ਜਿਹੜਾ ਦੋ ਧਿਰਾਂ ਆਈਆਂ ਵਾ?
ਜੀ, ਸਾਡੇ ਕੋਲ ਅੱਜ ਕਰੀਬ 9:15 ਵਜੇ ਦੋ ਪਾਰਟੀਆਂ ਆਈਆਂ ਹਨ, ਜਿਨ੍ਹਾਂ 'ਚ ਇੱਕ ਹੈ ਪ੍ਰਿੰਸ ਤੇ ਦੂਜੇ ਹੈ ਜਗਦੀਸ਼ ਸਿੰਘ। ਇਹਨਾਂ ਦੋਨਾਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਅਤੇ ਮੈਡਮ ਕਿੱਥੇ ਦੀ ਹੈ, ਕੁਛ ਪਤਾ ਚੱਲਿਆ?
ਇਹ ਅਵਤਾਰ ਸਿੰਘ ਪਲਾਈ ਰੋਡ ਫਗਵਾੜਾ ਦੇ ਹੀ ਹੈ ਦੋਨੋਂ ਪਾਰਟੀਆਂ।
ਦੋਨੇ ਪਾਰਟੀ।
ਹਾਂਜੀ, ਫਗਵਾੜਾ ਦੀ।
ਸ਼ੁਭ ਨਾਮ ਕੀ ਮੈਡਮ ਆਪਣਾ?
ਮੈਂ ਡਾਕਟਰ ਆਸ਼ੂ, ਬਤੌਰ EMO।